ਰੱਖਿਆ ਗਿਆ। ਜੀ ਨੂਰਪੁਰ ਸਾਹਿਬ, ਕੀ ਕਹਿਣਾ ਚਾਹੋਗੇ?
ਇਸ ਮੌਕੇ ਤੇ ਜਿਹੜਾ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਪਾਵਨ ਸਰੂਪ ਮੁੱਖ ਮੰਤਰੀ ਨੇ ਬਿਆਨ ਦਿੱਤਾ ਗਿਆ ਕਿ 169 ਪਾਵਨ ਸਰੂਪ ਜਿਹੜੇ ਇਸ ਸਥਾਨ ਦੇ ਉੱਤੇ ਮੰਨ ਲਓ ਮੌਜੂਦ ਸੀ ਤੇ ਜਿਹਦੇ ਵਿੱਚ 139 ਸਰੂਪਾਂ ਨੂੰ ਉਹਨਾਂ ਨੇ ਦੱਸਿਆ ਕਿ ਇਹਨਾਂ ਦਾ ਰਿਕਾਰਡ ਨਹੀਂ ਹੈ। ਤੇ ਮੈਂ ਦੱਸਣਾ ਚਾਹੁੰਦਾ ਕਿ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਇੱਥੇ 169 ਸਰੂਪ ਮਹਾਰਾਜ ਦੇ ਬਿਰਾਜਮਾਨ ਹੈ ਔਰ ਸਾਰਿਆਂ ਦਾ ਸਰੂਪ ਜਿਹੜਾ ਰਿਕਾਰਡ ਹੈ ਇੱਥੇ ਸਾਰੀ ਕਮੇਟੀ ਦੇ ਕੋਲ ਹੈ। ਤੇ ਜਿਹੜੇ 79 ਸਰੂਪ ਹੈ, ਉਹ ਸਰੂਪ ਨੇ ਜਿਹੜੇ 1978 ਤੋਂ ਲੈ ਕੇ 2012 ਦੇ ਆ, ਜਿਹੜਾ ਜਿਹੜਾ ਸੈੱਟ ਦੀ ਜਾਂਚ ਵਿੱਚ ਉਹਨਾਂ ਦਾ ਕੋਈ ਮਤਲਬ ਨਹੀਂ ਹੈਗਾ। ਉਸ ਤੋਂ ਬਾਅਦ 62 ਸਰੂਪ ਉਹ ਨੇ ਜਿਹੜੇ ਜੀਵਨ ਸਿੰਘ ਚਤਰ ਸਿੰਘ ਦੇ ਵੇਲੇ ਦੇ ਕੰਪਨੀ ਵੱਲੋਂ ਛਾਪੇ ਗਏ ਨੇ, ਦਿੱਲੀ ਕਮੇਟੀ ਵੱਲੋਂ ਛਾਪੇ ਗਏ ਨੇ, ਉਹਨਾਂ ਦਾ ਵੀ ਸੈੱਟ ਦੇ ਨਾਲ ਕੋਈ ਮਤਲਬ ਨਹੀਂ।
ਪਬਲਿਸ਼ਰ
ਜਿਹੜੇ 28 ਸਰੂਪ ਨੇ, 30 ਸਰੂਪ ਨੇ ਇੱਥੇ ਆਏ ਸੀ ਤੇ ਇਸ ਵੇਲੇ 28 ਸਰੂਪ ਨੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲਿਆਂਦੇ ਗਏ ਨੇ, ਜਿਹਦੇ ਵਿੱਚ 20 ਸਰੂਪ ਜਿਹੜੇ ਆ ਉਹ ਰਸੋਖਾਨਾ ਪ੍ਰਬੰਧਕ ਕਮੇਟੀ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਦਿੱਤੇ ਗਏ ਨੇ, ਉਹਦਾ ਰਿਕਾਰਡ ਇਸ ਵੇਲੇ ਇੱਥੇ ਹੈਗਾ। ਤੇ ਉਸ ਵੇਲੇ ਜਿਹੜੇ 10 ਸਰੂਪ ਸੀ ਗੁਰਦੁਆਰਾ ਗੁਰੂ ਹਰਿਰਾਏ ਸਾਹਿਬ ਦੁਸਾਂਝ ਖੁਰਦ ਤੋਂ ਲਿਆਂਦੇ ਗਏ ਸੀ ਤੇ ਉਹਦੇ ਵਿੱਚ ਜਿਹੜੇ ਉਹਦਾ ਵੀ ਰਿਕਾਰਡ ਜਿਹੜਾ ਇੱਥੇ ਸਾਰਾ ਮੌਜੂਦ ਹੈ।
ਜੀ।
ਉਹਨਾਂ ਨੇ ਜਿਹੜੇ 10 ਸਰੂਪ ਹੈ ਇਸ ਕਮੇਟੀ ਨੂੰ ਸੰਭਾਲ ਦਿੱਤੇ ਗਏ ਸੀ। ਇਸੇ ਤਰ੍ਹਾਂ ਇੱਥੇ ਜਿਹੜਾ ਸੈੱਟ ਦੇ ਨਾਲ ਸੰਬੰਧਿਤ ਜਾਂ ਲਾਪਤਾ ਸ਼੍ਰੋਮਣੀ ਕਮੇਟੀ ਦੇ ਸਰੂਪ ਹੈ, ਉਹਨਾਂ ਦਾ ਕਿਸੇ ਵੀ ਸਰੂਪ ਦੇ ਨਾਲ ਕੋਈ ਮਤਲਬ ਨਹੀਂ। ਸਾਰੇ ਸਰੂਪਾਂ ਦਾ ਇੱਥੇ ਰਿਕਾਰਡ ਜਿਹੜਾ ਪਿਆ ਹੈਗਾ ਤੇ ਵੱਖ-ਵੱਖ ਜਿਹੜੀਆਂ ਦੂਜੀਆਂ ਜਥੇਬੰਦੀਆਂ ਆ ਰਹੀਆਂ।
ਪਰ ਸੀਐਮ ਸਾਹਿਬ ਨੇ ਇਦਾਂ ਕਿਉਂ ਕਹਿ ਦਿੱਤਾ? ਉਹਨਾਂ ਨੂੰ ਕੋਈ ਅਧੂਰੀ ਜਾਣਕਾਰੀ ਜਾਂ ਜਾਣਕਾਰੀ ਆਪਣੇ ਵੱਲੋਂ ਕੋਈ ਬਣਾ ਕੇ ਦੇ ਦਿੱਤੀ ਗਈ ਹੈ?
ਦੱਸਿਆ ਜਾ ਰਿਹਾ ਕਿ ਅੱਜ ਇੱਥੇ ਮਤਲਬ ਪਤਾ ਲੱਗਾ ਕਿ ਕੁਝ ਬੰਦਿਆਂ ਨੇ ਗੁੰਮਰਾਹ ਕੁਨ ਜਿਹੜਾ ਉਹਨਾਂ ਨੂੰ WhatsApp ਕੀਤਾ ਗਿਆ ਇੱਥੇ, ਅੱਜ ਪਤਾ ਲੱਗਾ ਥੋੜ੍ਹਾ ਜਿਹਾ ਇਹਦੇ ਬਾਰੇ।
ਉਹ ਸਿੱਟ ਨੇ ਕੀਤਾ ਕਿ ਕਿਹਨੇ ਕੀਤਾ?
ਅਜੇ ਕੋਈ ਉਹਨਾਂ ਨੇ ਸੈੱਟ ਦੀ ਟੀਮ ਨੇ ਇੱਕੋ ਦਮ ਕਰ ਦਿੱਤਾ ਕਿ ਉਹਨਾਂ ਨੇ ਇਸ ਜਾਂਚ ਤੋਂ ਬਗੈਰ ਜਿਹੜਾ ਮਤਲਬ ਕੋਈ ਬਿਆਨ ਦਿੱਤਾ। ਇਹਦੇ ਬਾਰੇ ਅਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਇਹਦੇ ਬਾਰੇ ਸੀਐਮ ਜਾਣਦੇ ਆ, ਕਿਉਂਕਿ ਉਹ ਜ਼ਿੰਮੇਵਾਰ ਵਿਅਕਤੀ ਆ ਜਿਹੜਾ ਇਹੋ ਜਿਹਾ ਬਿਆਨ ਦੇਣਾ ਆ ਜਾਂ ਉਹਦੇ ਬਾਰੇ ਜਾਣਕਾਰੀ ਦੇਣੀ ਆ।
ਉਹ ਵੀ ਮਾਘੀ ਦੇ ਮੇਲੇ ਤੇ ਉੱਤੇ।
ਇਹ ਉਹਨਾਂ ਦਾ ਜਿਹੜਾ ਮਾਘੀ ਦੇ ਮੇਲੇ ਤੇ ਜਿਹੜਾ ਬਿਆਨ ਦਿੱਤਾ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੇ, ਉਹਦੇ ਬਾਰੇ ਅਜੇ ਜਿਹੜਾ ਜਾਂਚ ਦਾ ਵਿਸ਼ਾ, ਉਹ ਕੀ ਕਹਿਣਾ ਚਾਹੁੰਦੇ ਨੇ। ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦਾ ਮੁੜ ਕੇ ਜਿਹੜਾ ਅੰਮ੍ਰਿਤਸਰ ਵਿੱਚ ਵੀ ਕਿਹਾ ਕਿ ਜਿਹੜੇ ਇੱਥੇ ਸਰੂਪ ਹੈ, ਜਿਹੜਾ ਪਹਿਲਾਂ ਕਿਹਾ ਸੀ ਕਿ ਸ਼੍ਰੋਮਣੀ ਕਮੇਟੀ ਲੈ ਕੇ ਜਾਊਗੀ, ਇਹੋ ਜਿਹਾ ਮਾਮਲਾ ਜਿਹੜਾ ਨਹੀਂ ਹੋਊਗਾ। ਪਰ ਅਜੇ ਜਿਹੜੀ ਇਹ ਲੋਕਾਂ ਦੇ ਵਿੱਚ
ਪਰ ਅਸੀਂ ਤੁਹਾਡੀ ਜਿਹੜੀ ਅਖਬਾਰ 'ਚ ਤੁਸੀਂ ਖਬਰ ਲਾਈ ਉਹ ਵੀ ਮੈਂ ਪੜ੍ਹੀ ਹੈ, ਬੜੇ ਸੰਜਮਤਾ ਨਾਲ ਪੜ੍ਹੀ ਹੈ, ਬੜੇ ਧਿਆਨ ਨਾਲ ਪੜ੍ਹੀ ਹੈ। ਤੁਸੀਂ ਉਹ 'ਚ ਲਿਖਿਆ ਕਿ ਬੜਾ ਸਤਿਕਾਰ ਕੀਤਾ ਜਾਂਦਾ ਇੱਥੇ ਜਿੰਨੇ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪ ਨੇ, ਔਰ ਮਰਿਆਦਾ ਜਿਹੜੀ ਆ ਪੂਰੀ ਕਾਇਮ ਹੈ ਇੱਥੇ। ਉਹਦੇ ਬਾਰੇ ਤੁਸੀਂ ਮੈਂ ਚਾਹੁੰਦਾ ਜ਼ਰੂਰ ਦੱਸੋ ਸੰਗਤਾਂ ਨੂੰ।
ਦੇਖੋ ਜੀ, ਇੱਥੇ ਸਭ ਤੋਂ ਵੱਧ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪੂਰਾ ਸਤਿਕਾਰ ਜੀ ਕੀਤਾ ਜਾਂਦਾ ਹੈ। ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ, ਜਿਹੜੇ ਦਰਬਾਰ ਆ ਉਹ ਥੱਲੇ ਮੰਜ਼ਲ ਤੇ ਆ, ਜਿਹੜੇ ਮਹਾਰਾਜ ਦੇ ਪ੍ਰਕਾਸ਼ ਆ ਉਹ ਦੂਸਰੀ ਮੰਜ਼ਲ ਤੇ ਆ। ਖਾਸ ਕਰਕੇ ਜਿੱਥੇ ਮਹਾਰਾਜ ਦੇ ਸਰੂਪ ਪਏ ਨੇ ਉਹ ਤੀਸਰੀ ਮੰਜ਼ਲ ਦੇ ਉੱਤੇ ਬਹੁਤ ਹੀ ਵਧੀਆ ਢੰਗ ਦੇ ਨਾਲ ਸੰਭਾਲ ਦੇ ਵਿੱਚ ਉੱਥੇ ਪੂਰੀ ਮਰਜ਼ਾਦਾ ਦੇ ਨਾਲ ਰੱਖੇ ਹੋਏ ਨੇ ਤੇ ਰੋਜ਼ਾਨਾ ਪੰਜ ਬਾਣੀਆਂ ਦਾ ਇੱਥੇ ਨਿਤਨੇਮ ਹੁੰਦਾ ਹੈ।
ਤੇ ਇੱਥੇ ਕੀਰਤਨ ਹੁੰਦਾ ਹੈ ਤੇ ਇਹੋ ਜਿਹੀ ਕੋਈ ਗੱਲ ਨਹੀਂ ਕਿ ਡੇਰਾਵਾਦ ਆ ਜਾਂ ਇੱਥੇ ਕੋਈ ਸਾਧਵਾਦ ਆ, ਇਦਾਂ ਦੀ ਕੋਈ ਗੱਲ ਨਹੀਂ, ਪੂਰੀ ਗੁਰਮਰਜ਼ਾਦਾ ਦੇ ਨਾਲ ਹੁੰਦਾ। ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਲ ਦੇ ਵਿੱਚ 3 ਵਾਰਾਂ ਜਾਂਚ ਕੀਤੀ ਜਾਂਦੀ ਹੈ ਇਹਨਾਂ ਸਰੂਪਾਂ ਦੀ, ਔਰ ਹੁਣ ਵੀ ਉਹਨਾਂ ਵੱਲੋਂ ਜਾਂਚ ਕੀਤੀ ਗਈ ਹੈ। ਇਹੋ ਜਿਹਾ ਕੋਈ ਮਾਮਲਾ ਨਹੀਂ ਕਿ ਇੱਥੇ ਜਿਹੜੇ ਸਰੂਪਾਂ ਦੀ ਕੋਈ ਬੇਅਦਬੀ ਹੁੰਦੀ ਆ ਜਾਂ ਸਤਿਕਾਰ ਨਹੀਂ ਹੁੰਦਾ, ਪੂਰੇ ਸਤਿਕਾਰ ਸਹਿਤ ਮਹਾਰਾਜ ਦੇ ਸਰੂਪ ਸੰਭਾਲੇ ਜਾਂਦੇ ਆ।
ਪਰ ਇੱਕ ਨਾ ਸਵਾਲ ਜ਼ਿਹਨ ਚ ਉੱਠਦਾ ਕਿ ਜਦੋਂ ਸ਼੍ਰੋਮਣੀ ਕਮੇਟੀ ਵੱਲੋਂ ਸਾਲ ਦੀ 3 ਵਾਰ ਜਾਂਚ ਕੀਤੀ ਜਾਂਦੀ ਹੈ ਤਾਂ ਸਿੱਟ ਦੇ ਜ਼ਿਹਨ 'ਚ ਇਹੋ ਜਿਹੀ ਕਿਹੜੀ ਗੱਲ ਆਈ, ਸਰਕਾਰ ਦੇ ਮਨ 'ਚ ਕਿਹੜੀ ਗੱਲ ਆਈ ਕਿ ਉਹਨਾਂ ਨੇ ਵੀ ਚੈਕਿੰਗ ਆਪਣੇ ਵੱਲੋਂ ਕੀਤੀ ਤੇ ਸੀਐਮ ਸਾਹਿਬ ਨੂੰ ਮੈਸੇਜ ਵੀ ਕਰ ਦਿੱਤਾ?
ਦੇਖੋ, ਮੈਂ ਇਹ ਗੱਲ ਤੁਹਾਨੂੰ ਪਹਿਲਾਂ ਵੀ ਕਹਿੰਦਾ ਕਿ ਇਹ ਜਿਹੜਾ ਜਾਂਚ ਦਾ ਵਿਸ਼ਾ, ਦੂਸਰੀ ਗੱਲ ਤੁਹਾਨੂੰ ਜਾਣਕਾਰੀ ਲਈ ਇਹ ਵੀ ਦੱਸ ਦਈਏ ਕਿ ਸਿੱਟ ਦੀ ਟੀਮ ਵੱਲੋਂ ਪਹਿਲਾਂ ਵੀ ਡਾਕਟਰ ਈਸ਼ਰ ਸਿੰਘ ਵੱਲੋਂ ਇੱਥੇ ਜਾਂਚ ਕੀਤੀ ਗਈ ਹੈ, ਉਹ ਜਾਂਚ ਸਹੀ ਪਾਈ ਗਈ ਹੈ ਤੇ ਇਦਾਂ ਦੀ ਕੋਈ ਗੱਲ ਨਹੀਂ ਸੀ। ਦੂਸਰੀ ਵਾਰ ਜਿਹੜੀ ਜਾਂਚ ਕੀਤੀ ਗਈ ਆ, ਇਹਦੇ ਵਿੱਚ ਜਿਹੜਾ ਜਾਂਚ ਦਾ ਵਿਸ਼ਾ ਆ ਜਾਂ ਇਹ ਬਿਆਨ ਕਿਵੇਂ ਆਇਆ, ਇਹ ਤਾਂ ਸਰਕਾਰ ਦੱਸ ਸਕਦੀ ਹੈ ਕਿ ਸਰਕਾਰ ਨੇ ਕਿਹੜੇ ਆਧਾਰ ਦੇ ਉੱਤੇ ਇਹ ਜਲਦਬਾਜ਼ੀ ਕੀਤੀ ਆ ਜਾਂ ਇਹ ਬਿਆਨ ਦਿੱਤਾ ਆ। ਇਹੋ ਜਿਹੇ ਬਿਆਨ ਦੇ ਨਾਲ ਜਿਹੜਾ ਸੰਗਤਾਂ ਦੇ ਮਨ ਨੂੰ ਠੇਸ ਪਹੁੰਚੀ ਆ। ਤੁਸੀਂ ਦੇਖੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਆ ਰਹੀਆਂ ਔਰ ਉਹਨਾਂ ਦੇ ਵਿੱਚ ਇਹ ਬੜਾ ਦਰਬਾਰ ਦੇ ਵਿੱਚ ਜਿਹੜਾ ਪ੍ਰਤੀ ਜਿੰਨੀ ਸ਼ਰਧਾ ਆ ਲੋਕਾਂ ਦੀ, ਉਹ ਚਾਹੁੰਦੇ ਆ, ਕੋਈ ਵੀ ਨਹੀਂ ਚਾਹੁੰਦਾ ਕਿ ਅਸੀਂ ਚਾਹੁੰਦੇ ਆ ਕਿ ਇੱਥੇ ਅਮਨ ਸ਼ਾਂਤੀ, ਭਾਈਚਾਰਾ, ਸਾਂਝ ਸਾਰੀ ਬਣੀ ਰਹੇ, ਕੋਈ ਇਹੋ ਜਿਹਾ ਮਾਹੌਲ ਇੱਥੇ ਨਾ ਬਣੇ, ਤਾਂ ਕਿ ਜਿਹੜਾ ਲੋਕੀ ਜਿਸ ਤਰ੍ਹਾਂ ਮਹਾਰਾਜ ਦਾ ਸਤਿਕਾਰ ਕਰਦੇ ਨੇ, ਇੱਥੇ ਸਰੂਪਾਂ ਦਾ ਪੂਰਾ ਸਤਿਕਾਰ ਹੋ ਰਿਹਾ, ਇਦਾਂ ਦੀ ਕੋਈ ਗੱਲ ਨਹੀਂ। ਤੇ ਅਸੀਂ ਚਾਹੁੰਦੇ ਆ ਕਿ ਇੱਥੇ ਅਮਨ ਸ਼ਾਂਤੀ ਬਣੀ ਰਹੇ। ਵੱਖ ਜੇ ਵੱਖ ਆਗੂ ਪਹੁੰਚ ਰਹੇ ਨੇ, ਹਰ ਇੱਕ ਦੀ ਹਮਦਰਦੀ ਹੈ ਇਸ ਦਰਬਾਰ ਦੇ ਨਾਲ। ਤੁਸੀਂ ਜਾਣਦੇ ਵੱਡੀ ਗਿਣਤੀ ਵਿੱਚ, ਲੱਖਾਂ ਦੀ ਗਿਣਤੀ ਵਿੱਚ ਮੇਲੇ ਤੇ ਸੰਗਤ ਪਹੁੰਚਦੀ ਹੈ। ਇਸ ਵੇਲੇ ਵੀ ਜਿਹਨਾਂ ਦੀ ਸੰਗਤਾਂ ਦੇ ਮਨ ਵਿੱਚ ਆ ਕਿ ਉਹ ਸਭ ਤੋਂ ਵੱਧ ਦੇਖੋ ਜੀ ਸਤਿਕਾਰ ਹੈ, ਸਾਡੀ ਸੁਪਰੀਮ ਪਾਵਰ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ।
ਜੀ ਜੀ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹੀ ਇਸ ਦਰਬਾਰ ਨੇ ਵੱਡੀ ਉਪਮਾ ਦਿੱਤੀ ਹੈ। ਹਰ ਸਮਾਗਮ ਹੁੰਦਾ, ਤੁਸੀਂ ਸਾਲ ਦੇ ਵਿੱਚ ਮੇਲੇ ਵਿੱਚ ਦੇਖ ਲਓ, 3 ਦਿਨ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਤੋਂ ਬਿਨਾਂ ਇੱਥੇ ਕੋਈ ਪ੍ਰੋਗਰਾਮ ਨਹੀਂ ਹੁੰਦਾ। ਵੱਡਾ ਨਗਰ ਕੀਰਤਨ ਹੁੰਦਾ, ਉਸ ਦੀ ਅਗਵਾਈ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਕਰਵਾਈ ਜਾਂਦੀ ਹੈ। ਤੇ ਇੱਥੇ ਕੋਈ ਵੀ ਡੇਰਾਵਾਦ, ਗੱਦੀਵਾਦ ਇਹੋ ਜਿਹਾ ਕੋਈ ਮਤਲਬ ਨਹੀਂ ਹੈਗਾ। ਹਰ ਤਰ੍ਹਾਂ ਇੱਥੇ ਲੜੀ ਚੱਲਦੀ ਆ। ਅੱਜ ਵੀ 43 ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ ਤੇ ਲਗਾਤਾਰ ਜਿਹੜੀ ਲੜੀ ਚੱਲਦੀ ਆ ਤੇ ਮੇਲੇ ਦੇ ਉੱਤੇ ਉਹ ਜਿਹੜੀ ਲੜੀ ਆ ਵੱਡੀ ਲੜੀ ਹੁੰਦੀ ਆ, ਇੱਥੇ ਜਿੱਦਾਂ ਸੈਂਕੜੇ ਪਾਠ ਆਰੰਭ ਹੁੰਦੇ ਨੇ, ਇਸ ਤਰ੍ਹਾਂ ਸਰੂਪ ਵੀ ਸਾਨੂੰ ਵੱਧ ਚਾਹੀਦੇ ਨੇ। ਇਸੇ ਕਰਕੇ ਜਿਹੜੇ ਸਰੂਪ ਇੱਥੇ ਪਏ ਨੇ, ਇੱਥੇ ਜਿਹੜੇ ਇਸ ਸਥਾਨ, ਇਸ ਇਲਾਕੇ ਦੇ ਵਿੱਚ 10 ਦੇ ਕਰੀਬ ਇਹੋ ਜਿਹੇ ਸਥਾਨ ਨੇ ਜਿਹੜੇ ਸ੍ਰੀ ਨਾਮ ਕੁਮਾਰ ਰਾਜਾ ਸਾਹਿਬ ਜੀ ਨਾਲ ਸੰਬੰਧਿਤ ਨੇ ਔਰ ਜਿਨ੍ਹਾਂ ਦਾ ਲੋਕਾਂ ਨੂੰ ਬੜਾ ਸਤਿਕਾਰ ਕਰਦੇ ਨੇ। ਹਰ ਥਾਂ ਮੇਲੇ ਲੱਗਦੇ ਨੇ, ਹਰ ਥਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪ੍ਰਕਾਸ਼ ਆ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪੂਰਾ ਇੱਥੇ ਸਤਿਕਾਰ ਹੁੰਦਾ ਹੈ।
ਅੱਛਾ, ਇਸ ਸਥਾਨ ਦੀ ਮਹਾਨਤਾ ਹੈ ਤੇ ਗੁਰੂ ਸਾਹਿਬਾਨ ਦੀ ਮਹਿਮਾ ਜਿਹੜੀ ਹੈ ਉਹਦਾ ਜਾਪ ਚੱਲਦਾ ਰਹਿੰਦਾ।
ਹਾਂਜੀ।
ਹੁਣ ਵੀ ਅਸੀਂ ਸੁਣ ਪਾ ਰਹੇ ਹਾਂ, ਕੰਨਾਂ ਵਿੱਚ ਜਿਹੜੇ ਸ਼ਬਦ ਪੈ ਰਹੇ ਨੇ ਔਰ ਮਨ ਕਿਤੇ ਨਾ ਕਿਤੇ ਆਪਣੇ ਆਪ ਨੂੰ ਤ੍ਰਿਪਤ ਮਹਿਸੂਸ ਕਰ ਰਿਹਾ। ਜੀ, ਤੁਸੀਂ ਕਾਲ ਲੈ ਲਓ ਔਰ ਨਾਲ ਦੀ ਨਾਲ ਜਿਹੜੇ ਅੱਜ ਆਗੂ ਸਾਹਿਬਾਨ ਵੀ ਇੱਥੇ ਪਹੁੰਚ ਰਹੇ ਵੱਖੋ ਵੱਖ ਪਾਰਟੀਆਂ ਤੋਂ, ਔਰ ਇਹ ਜਿਹੜੀ ਇਸ ਵੇਲੇ ਦੀ ਤਸਵੀਰ ਹੈ, ਇੱਥੇ ਇਸ ਸਮੇਂ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਰਾਜਾ ਸਾਹਿਬ ਜੀ ਦੇ ਦਰਬਾਰ ਤੋਂ।
ਸੋ ਨੂਰਪੁਰ ਸਾਹਿਬ ਨਾਲ ਜ਼ਰੂਰ ਇੱਕ ਵਾਰ ਫਿਰ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ ਔਰ ਜਿਹੜੀ ਜਾਣਕਾਰੀ ਹੈ, ਸਟੀਕ ਜਾਣਕਾਰੀ ਹੈ, ਉਹ ਨੂਰਪੁਰ ਸਾਹਿਬ ਤੋਂ, ਨੂਰਪੁਰ ਸਾਹਿਬ ਦੇ ਜ਼ਰੀਏ, ਸਰਦਾਰ ਜਸਵੀਰ ਸਿੰਘ ਨੂਰਪੁਰੀ ਸਾਹਿਬ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਇਹ ਤਸਵੀਰ ਜਿਹੜੀ ਤੁਹਾਡੇ ਸਕਰੀਨ ਤੇ ਨਜ਼ਰ ਆ ਰਹੀ ਹੈ, ਇਹ ਨੂਰਪੁਰ ਸਾਹਿਬ, ਇੱਕ ਵਾਰੀ ਮੈਂ ਚਾਹੁੰਦਾ ਤੁਸੀਂ ਸਥਾਨ ਬਾਰੇ ਜਾਣਕਾਰੀ ਦਿਓ। ਇੱਧਰ ਸਾਹਮਣੇ ਬਿਲਕੁਲ ਗੁਰਦੁਆਰਾ ਸਾਹਿਬ ਹੈ।
ਹਾਂਜੀ ਹਾਂਜੀ ਜਿਹੜਾ ਇਹ ਸਥਾਨ ਹੈ, ਨਵ ਕੁਮਾਰ ਰਾਜਾ ਸਾਹਿਬ ਜੀ ਮਹਾਰਾਜ ਦਾ ਜਨਮ ਜਿਹੜਾ ਬੱਲੋਵਾਲ ਨਾਨਕੇ ਘਰ 1862 ਦੇ ਵਿੱਚ ਹੋਇਆ ਸੀ।
ਜੀ, ਤਸਵੀਰ
ਉਹਨਾਂ ਦਾ ਜੱਦੀ ਪਿੰਡ ਜਿਹੜਾ ਮੰਨਣਹਾਨਾ ਹੈ ਤੇ ਉਹਨਾਂ ਦੇ ਪਿਤਾ ਦਾ ਨਾਮ ਮੰਗਲਦਾਸ ਤੇ ਮਾਤਾ ਦਾ ਨਾਮ ਸਾਹਿਬ ਦੇਵੀ ਸੀ ਤੇ ਮੂਸਾਪੁਰ ਦੇ ਮੌਲਵੀ ਸ਼ਾਹਦੀਨ ਤੋਂ ਉਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ ਤੇ 14 ਸਾਲ ਦੀ ਉਮਰ ਦੇ ਵਿੱਚ ਉਹ ਮਹਿਰਮਪੁਰ ਦੇ ਵਿੱਚ ਉਹਨਾਂ ਦਾ ਮੇਲ ਗੰਗਾਦਾਸ ਦੇ ਨਾਲ ਹੋਇਆ ਤੇ ਉਸ ਤੋਂ ਬਾਅਦ ਉਹਨਾਂ ਦਾ ਮੇਲ ਸਾਹਿਬਦਾਸ ਜੀ ਦੇ ਨਾਲ ਹੋਇਆ ਤੇ ਉਹਨਾਂ ਨੇ ਬਾਬਾ ਜਵਾਹਰ ਸਿੰਘ ਜੀ ਨੂੰ ਆਪਣਾ ਗੁਰੂ ਧਾਰਿਆ ਤੇ ਵੱਖ-ਵੱਖ ਪਿੰਡਾਂ ਦੇ ਵਿੱਚ, ਝਿੰਗੜਾਂ ਦੇ ਵਿੱਚ, ਗੁਣਾਚੌਰ ਦੇ ਵਿੱਚ, ਰਹਿਪੇ ਵਿੱਚ, ਸੁੱਜੋਂ ਦੇ ਵਿੱਚ ਉਹਨਾਂ ਵੱਲੋਂ ਜਿਹੜੇ ਗੁਰਦੁਆਰੇ ਸਾਹਿਬ ਬਣਾਏ ਗਏ।
ਸਾਡਾ ਪਿੰਡ ਹੈ ਜੀ। ਜੀ,
ਗੁਣਾਚੌਰ ਦੇ ਵਿੱਚ ਸਰੋਵਰ ਸਾਹਿਬ ਗੁਰਦੁਆਰਾ ਹੈ, ਗੋਸਲਾ ਦੇ ਵਿੱਚ ਮੰਜੀ ਸਾਹਿਬ ਗੁਰਦੁਆਰਾ ਹੈ।
ਆ ਮਹਿਰਮਪੁਰ ਤੋਂ ਸੰਗਤ ਆਈ ਵੀ ਹੋਈ ਹੈ ਜੀ। ਜੀ
ਹਾਂ, ਕਾਫੀ ਜਿਹੜਾ ਮਤਲਬ ਪਿੰਡਾਂ ਦੇ ਵਿੱਚ ਉਹਨਾਂ ਦੇ ਧਾਰਮਿਕ ਸਥਾਨ ਨੇ ਤੇ 17 ਭਾਦਰੋਂ 1940 ਨੂੰ ਰਾਜਾ ਸਾਹਿਬ ਜੀ ਇੱਥੇ ਇਸ ਸਥਾਨ ਤੇ ਜਿਹੜਾ ਪਿੱਛੇ ਬਣਿਆ ਹੋਇਆ ਉੱਥੇ ਉਹ ਆਪਣੇ ਇਹਨਾਂ ਦਾ ਸੰਸਕਾਰ ਕੀਤਾ ਗਿਆ ਤੇ ਇਸ ਵੇਲੇ ਜਿਹੜੇ ਇਸ ਦਰਬਾਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਆਉਂਦੀਆਂ ਆਲੀਸ਼ਾਨ ਦੇ।
ਜੀ, ਉਹ ਦਿਖਾਈ ਜਰਾ ਵੀ।
ਇਹ ਜਿਹੜਾ ਮੇਨ ਜਿਹੜਾ ਇਹ ਸਥਾਨ ਹੈ, ਇਹਨਾਂ ਨੂੰ ਰਸੋਖਾਨਾ ਕਹਿੰਦੇ ਆ, ਜਿਹਨਾਂ ਨੂੰ 1916 ਦੇ ਵਿੱਚ ਰਾਜਾ ਸਾਹਿਬ ਜੀ ਨੇ ਆਪ ਸਥਾਪਿਤ ਕੀਤਾ। ਵੱਡਾ ਰਸੋਈ ਖਾਨਾ ਜਿੱਥੇ ਆਪਾਂ ਆਪਣਾ ਰਸੋਖਾਨਾ ਬਣਾਇਆ, ਇੱਥੇ ਆ ਪਿਛਲੇ ਪਾਸੇ ਜਿਹੜਾ ਸਾਰਾ ਰਸੋਖਾਨਾ ਹੈ, ਜਿਹੜਾ ਲੰਗਰ ਹਾਲ ਆਪਾਂ ਜਿੱਥੇ ਬਣਿਆ ਹੋਇਆ, ਇੱਥੇ ਲੰਗਰ ਬਣਦਾ ਆ।
ਉਹ ਸਥਾਨ ਕਿੱਧਰ ਹੈ ਜੀ? ਠੀਕ ਹੈ,
ਲੰਗਰ ਬਣਦਾ ਹੀ ਨਹੀਂ, ਇੱਥੇ ਛਕਦੇ ਨਹੀਂ ਤੇ ਲੋਕਾਂ ਨੂੰ ਇੰਨੀ ਵੀ ਇੱਥੇ ਖੁੱਲ੍ਹ ਆ ਕਿ ਜਿਹੜਾ ਇੱਥੇ ਨਹੀਂ ਆ ਸਕਦਾ ਉਹ ਆਪਣੇ ਪਰਿਵਾਰਾਂ ਲਈ ਘਰ ਜਾ ਕੇ ਵੀ ਛਕਾ ਸਕਦਾ।
ਅੱਛਾ
ਪੂਰੇ ਦੇ ਪੂਰਾ ਲੰਗਰ ਇੱਥੇ 24 ਘੰਟੇ ਚੱਲਦਾ। ਹਫ਼ਤੇ ਦਾ ਇੱਥੇ 8 ਤੋਂ 10 ਕੁਇੰਟਲ ਜਿਹੜਾ ਆਟਾ ਲੱਗਦਾ ਹੈ।
ਜੀ,
ਵੱਡੀ ਗਿਣਤੀ ਵਿੱਚ ਸੰਗਤਾਂ ਪਹੁੰਚਦੀਆਂ ਨੇ ਤੇ ਕਿਸੇ ਨੂੰ ਵੀ ਲੰਗਰ ਦੇ ਲਈ ਕੋਈ ਪ੍ਰੋਬਲਮ ਨਹੀਂ। ਇੱਥੇ 24 ਘੰਟੇ ਹਰ ਤਰ੍ਹਾਂ ਲੰਗਰ ਚੱਲਦੇ ਨੇ ਤੇ ਸੰਗਤਾਂ ਲਈ ਪੂਰੀਆਂ ਸਹੂਲਤਾਂ ਨੇ।
ਅੱਛਾ, ਬਿਲਕੁਲ ਸਾਹਮਣੇ ਗੁਰਦੁਆਰਾ ਸਾਹਿਬ ਹੈ, ਇਹਦੇ ਬਾਰੇ ਵੀ ਜਾਣਕਾਰੀ ਦਿਓ
ਹਾਂਜੀ ਹਾਂਜੀ। ਇੱਥੇ ਰੋਜ਼ਾਨਾ ਨਿਤਨੇਮ ਹੁੰਦਾ ਆ ਤੇ ਇੱਥੇ ਇਸ ਵੇਲੇ ਕੀਰਤਨ ਚੱਲ ਰਿਹਾ।
ਜੀ।
ਹਰ ਵੇਲੇ ਜਿੱਦਾਂ ਮੰਨ ਲਓ ਬਾਣੀ ਦਾ ਕੀਰਤਨ ਚੱਲਦਾ, ਪ੍ਰਵਾਹ ਚੱਲਦਾ ਆ ਤੇ ਇਸੇ ਤਰ੍ਹਾਂ ਇੱਥੇ ਕਥਾ ਕੀਰਤਨ ਹੁੰਦਾ ਹੈ।
ਔਰ ਜਿਹੜੇ ਮਹਾਰਾਜ ਦੇ ਸਰੂਪ ਨੇ ਉਹ ਬਿਲਕੁਲ ਸਾਹਮਣੇ ਵਾਲੀ ਬਿਲਡਿੰਗ 'ਚ
ਉਹ ਸਾਹਮਣੇ ਸਥਾਨ ਜਿਹੜਾ ਆ, ਜਿਵੇਂ ਪ੍ਰਕਾਸ਼ ਸਥਾਨ ਅਖੰਡ ਪਾਠ ਸ੍ਰੀ ਸਾਹਿਬ ਜੀ ਬਣਾਇਆ ਹੋਇਆ ਹੈ, ਉੱਥੇ ਜਿਹੜੇ ਆ ਜਿੱਥੇ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ, ਉੱਥੇ ਨਾਲ ਤੋਂ ਤੀਸਰੀ ਮੰਜ਼ਿਲ ਦੇ ਉੱਤੇ ਜਿਹੜਾ ਆ ਉਹ ਸੱਚਖੰਡ ਸਥਾਨ ਬਣਾਇਆ, ਜਿੱਥੇ ਮਹਾਰਾਜ ਦੇ ਪ੍ਰਕਾਸ਼ ਸਰੂਪ ਜਿਹੜੇ ਆ ਉਹ ਬਿਰਾਜਮਾਨ ਨੇ।
ਜੀ। ਜੀ ਜੀ ਜੀ। ਤਾਂ ਇਹ ਜਾਣਕਾਰੀ ਜਿਹੜੀ ਤੁਸੀਂ ਸਰਦਾਰ ਜਸਵੀਰ ਸਿੰਘ ਨੂਰਪੁਰੀ ਸਾਹਿਬ ਉਹਨਾਂ ਤੋਂ ਲੈ ਰਹੇ ਸੀਗੇ ਔਰ ਬੜੀ ਸਟੀਕ ਔਰ ਪੂਰੀ ਜਾਣਕਾਰੀ ਮੈਂ ਕਹਿ ਸਕਦਾ ਸਰਦਾਰ ਜਸਵੀਰ ਸਿੰਘ ਨੂਰਪੁਰੀ ਉਹਨਾਂ ਨੇ ਤੁਹਾਡੇ ਤੱਕ ਪਹੁੰਚਾਈ ਹੈ।
ਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ, ਜੈ ਰਾਜਾ ਸਾਹਿਬ ਦੀ।
ਜੈ ਰਾਜਾ ਸਾਹਿਬ ਦੀ। ਜੀ, ਜਿਹੜੀ ਇਹ ਸੀਐਮ ਸਾਹਿਬ ਨੇ ਗੱਲ ਕਹੀ ਹੈ, ਉਹਦੇ ਨਾਲ ਜਿਹੜੀ ਸੰਗਤ ਹੈ, ਮਨ ਆਹਤ ਤਾਂ ਹੁੰਦਾ ਹੈ, ਪਰ ਨਾਲ ਦੀ ਨਾਲ ਜਿਵੇਂ ਜਸਵੀਰ ਸਿੰਘ ਨੂਰਪੁਰੀ ਸਾਹਿਬ ਪੂਰੀ ਜਾਣਕਾਰੀ ਦੇ ਰਹੇ ਸੀ, ਸਥਾਨ ਦੀ ਵੀ ਮਹਾਨਤਾ ਹੈ ਔਰ ਗੁਰੂ ਸਾਹਿਬ ਦੀ ਮਹਿਮਾ ਵਿੱਚ ਕੋਈ ਕਮੀ ਨਹੀਂ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਹੈਗੀ ਜੀ।
ਉਹਦੇ ਬਾਰੇ ਮੈਂ ਚਾਹੁੰਦਾ ਤੁਸੀਂ ਜ਼ਰੂਰ ਜਿਹੜੇ ਦੇਖ ਰਹੇ ਨੇ ਦੇਸ਼ਾਂ ਵਿਦੇਸ਼ਾਂ 'ਚ, ਉਹਨਾਂ ਨੂੰ ਦੱਸੋ ਕਿ ਇਸ ਸਥਾਨ ਬਾਰੇ ਜਾਣਕਾਰੀ ਦਿਓ।
ਹਾਂ,
ਔਰ ਜੋ
ਇਹ ਧੰਨ ਧੰਨ ਹਜ਼ੂਰ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਮਹਾਰਾਜ ਜਿਹੜੇ ਬ੍ਰਹਮ ਗਿਆਨੀ ਹੋਏ ਆ ਆਪਣੇ ਸਮੇਂ ਦੇ ਵਿੱਚ, ਉਹਨਾਂ ਨੇ ਘੋਰ ਤਪੱਸਿਆ ਕੀਤੀ ਅਤੇ ਸੰਗਤ ਦਾ ਭਲਾ ਕੀਤਾ।
ਜੀ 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 ਜੀ
ਦੂਰ ਦਾ ਦਰਾਡੇ ਆਉਂਦੀਆਂ ਸੰਗਤਾਂ ਲਈ ਇੱਥੇ ਲੰਗਰ ਚਲਾਇਆ।
ਜੀ
ਇਹਨੂੰ ਤਾਂ ਹੀ ਮਹਾਰਾਜ ਨੇ ਆਪੇ ਹੀ ਨਾਮ ਦਿੱਤਾ ਸੀ ਰਸੋਖਾਨਾ। ਇਹ ਸਾਡਾ ਰਸੋਖਾਨਾ ਆ, ਇੱਥੇ ਸਦਾ ਲਈ ਲੰਗਰ ਚੱਲੇਗਾ।
ਜੀ
ਉਹ ਸਦਾ ਲਈ ਵਰਤ ਰਿਹਾ ਲੰਗਰ ਜੀ। ਤੇ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠ ਜਿਹੜੇ ਲੜੀਵਾਰ ਚੱਲਦੇ ਆ ਜੀ।
ਜੀ
ਉਹ ਅੱਜ ਜਿੱਦਾਂ ਭੋਗ ਪੈ ਗਏ 43 ਅਖੰਡ ਪਾਠਾਂ ਸਾਹਿਬ ਦੇ ਅਤੇ ਗਾਹਾਂ ਲੜੀ ਦੇ ਅਖੰਡ ਪਾਠ ਸ਼ੁਰੂ ਆਰੰਭ ਹੋ ਜਾਂਦੇ ਆ। ਇਸ ਕਰਕੇ ਸਰੂਪ ਵੀ ਜ਼ਿਆਦਾ ਚਾਹੀਦੇ ਆ, ਕਿਉਂਕਿ ਜਦ ਮੇਲੇ ਦਾ ਹੁੰਦਾ ਕਈ ਵਾਰਾਂ ਮਤਲਬ ਹਾਂ, 100-100 ਅਖੰਡ ਪਾਠ ਪ੍ਰਾਰੰਭ ਕਰਨੇ ਪੈਂਦੇ ਆ।
ਜੀ। ਸੰਗਤ ਵੀ ਚਾਹੁੰਦੀ ਹੈ।
ਉਹਦਾ ਮਹਾਰਾਜ ਦਾ ਜਿਹੜਾ ਸੱਚਖੰਡ ਆ ਜੀ, ਬਹੁਤ ਹੀ ਵਧੀਆ ਬਣਾਇਆ ਆ ਅਤੇ ਬੜੀ ਮਤਲਬ ਸੇਵਾ ਭਾਵਨਾ ਦੇ ਨਾਲ ਸੰਗਤ ਔਰ ਕਮੇਟੀ ਇਹ ਮਹਾਰਾਜ ਦੀ ਸੇਵਾ ਕਰਦੀ ਹੈ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ, ਕਿਉਂਕਿ ਇੱਥੇ ਕਿਸੇ ਤਰ੍ਹਾਂ ਦੀ ਵੀ ਉਲੰਘਣਾ ਨਹੀਂ ਹੈਗੀ, ਕੋਈ ਇੱਥੇ ਇੱਦਾਂ ਦੀ ਵੀ ਨਰਾਦਰ ਨਹੀਂ ਹੈਗਾ। ਸਾਰੇ ਸਿਰ ਝੁਕਦਾ ਆ, ਸੰਗਤ ਆ ਕੇ ਇੱਥੇ ਝੁਕਾਉਂਦੀ ਆ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗੇ ਵੀ। ਧੰਨ ਧੰਨ ਹਜ਼ੂਰ ਸ਼੍ਰੀ ਨਾਮ ਕਮਲ ਰਾਜਾ ਸਾਹਿਬ ਮਹਾਰਾਜ ਦੇ ਚਰਨਾਂ ਨਾਲ ਸਾਰੀ ਸੰਗਤ ਜੁੜੀ ਆ। ਪਰ ਜਿਹੜਾ ਸੀਐਮ ਨੇ ਜਿਹੜਾ ਬਿਆਨ ਦਿੱਤਾ ਆ, ਉਹ ਬਿਲਕੁਲ ਤੱਥਾਂ ਆਧਾਰ ਤੱਥਾਂ ਤੇ ਮਤਲਬ ਤੱਥਹੀਣ ਆ, ਉਹ ਕੋਈ ਆਧਾਰ ਨਹੀਂ ਹੈਗਾ ਉਹਦਾ ਤੇ ਤਰਕਹੀਣ ਆ ਜੀ ਉਹ।
ਉਹ ਕਾਹਲੀ ਕਾਹਲੀ ਕਰ ਗਏ, ਤਰਕਹੀਣ ਹੈ।
ਮਤਲਬ ਬਿਲਕੁਲ ਉਹਨਾਂ ਨੇ ਜਾਂ ਤਾਂ ਉਹ ਪਤਾ ਕਰਦੇ ਪਹਿਲਾਂ, ਫੇਰ ਬਿਆਨ ਦਿੰਦੇ, ਕਿਉਂਕਿ ਉਹਨਾਂ ਨੂੰ ਜਾਣਕਾਰੀ ਹੈ ਨਹੀਂ ਸੀ।
ਹੂੰ ਜੀ ਹੂੰ
ਉਹਨਾਂ ਨੇ ਆਪਣੇ ਹਿਸਾਬ ਨਾਲ ਜਲਦਬਾਜ਼ੀ ਦੇ ਵਿੱਚ ਬਿਆਨ ਦਿੱਤਾ, ਉਹ ਜਦ ਕਿ ਉਹ ਸਾਰੀ ਸੰਗਤ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਹੈ ਜੀ।
ਹੂੰ
ਇਸ ਕਰਕੇ ਇੱਦਾਂ ਦੇ ਬਿਆਨਬਾਜ਼ੀ ਤੋਂ ਬਚਣਾ ਚਾਹੀਦਾ, ਕਿਉਂਕਿ ਉਹ ਵੱਡੇ ਵੱਡੇ ਅਹੁਦਿਆਂ 'ਤੇ ਬੈਠੇ ਆ, ਚੀਫ ਮਿਨਿਸਟਰ ਆ ਉਹ ਸਾਡੇ ਪੰਜਾਬ ਦੇ।
ਹੂੰ
ਇਸ ਕਰਕੇ ਉਹਨਾਂ ਨੂੰ ਇਹ ਚੀਜ਼ਾਂ ਪਹਿਲਾਂ ਦੇਖਣੀਆਂ ਚਾਹੀਦੀਆਂ ਕਿ ਕਿਸੇ ਦੇ ਮਨਾਂ ਨੂੰ ਠੇਸ ਨਾ ਪਹੁੰਚੇ, ਸੰਗਤ ਦੇ ਮਨਾਂ ਨੂੰ ਠੇਸ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਮੇਰੇ ਡੈਡੀ ਵੀ ਇੱਥੇ 17-18 ਸਾਲ ਜਥੇਦਾਰੀ ਕੀਤੀ ਆ ਉਹਨਾਂ ਨੇ ਵੀ, ਤੇ ਉਹਨਾਂ ਦੇ ਟਾਈਮ ਤੋਂ ਵੀ, ਮਤਲਬ ਉਹਨਾਂ ਤੋਂ ਪਹਿਲਾਂ ਵੀ ਇੱਥੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਆ ਤੇ ਪੂਰੀ ਸੇਵਾ ਸੰਭਾਲ ਹੁੰਦੀ ਹੈ ਜੀ।
ਹੂੰ ਓਕੇ ਜੀ
ਇੱਦਾਂ ਦਾ ਕੋਈ ਕਾਰਨ ਨਹੀਂ ਵੀ ਇੱਥੇ ਕੋਈ ਕਿਸੇ ਦੇ ਕੋਈ ਘਟੀਆ ਹਰਕਤ ਹੁੰਦੀ ਹੋਊਗੀ ਜਾਂ ਮਹਾਰਾਜ ਦੀ ਕੋਈ ਨਰਾਦਰ ਹੁੰਦਾ ਹੋਊਗਾ।
ਜੀ।
ਇਹ ਬਿਲਕੁਲ ਨਹੀਂ, ਸੋਚ ਤੋਂ ਪਰੇ ਦੀ ਗੱਲ ਹੈ ਜੀ।
ਸੰਗਤ ਦਿਲ 'ਚ ਪਿਆਰ ਅਤੇ ਸਤਿਕਾਰ ਲੈ ਕੇ ਇੱਥੇ ਆਉਂਦੀ ਹੈ।
ਬਿਲਕੁਲ ਜੀ, ਇੱਥੋਂ ਕਈ ਤਾਂ ਸੰਗਤ ਦੇ ਇਦਾਂ ਦੇ ਆ ਜੀ, ਉਹ ਆਪਣੇ ਘਰ ਤੋਂ ਨੰਗੇ ਪੈਰੀ ਤੁਰਦੇ ਆ ਜੀ। ਰਾਤ ਦੇ ਅੱਧੇ ਪੈਰ ਤੁਰ ਪੈਂਦੇ ਆ, 1 ਵਜੇ ਤੁਰ ਪੈਂਦੇ ਆ।
ਹੂੰ
ਮਹਾਰਾਜ ਨਤਮਸਤਕ ਹੁੰਦੇ ਆ, ਇੱਥੇ ਸੇਵਾ ਕਰਦੇ ਆ, ਫਿਰ ਮਹਾਰਾਜ ਦੇ ਦਰਸ਼ਨ ਕਰਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਮਹਾਰਾਜ ਦੇ ਹਜ਼ੂਰ ਸ਼੍ਰੀ ਨਾਮ ਕਰਮ ਰਾਜਾ ਸਾਹਿਬ ਮਹਾਰਾਜ ਦੇ ਦਰਸ਼ਨ ਕਰਦੇ ਆ, ਸੇਵਾ ਕਰਦੇ ਆ।
ਜੀ ਜੀ
ਹੋਰ ਕੋਈ ਨਹੀਂ ਹੈਗਾ ਇੱਦਾਂ ਦਾ ਵੀ ਕਿਸੇ ਦੇ ਕੋਈ ਪਾਰਟੀ ਬਾਜੀ ਨਹੀਂ ਹੈਗੀ ਇੱਥੇ, ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਝਗੜਾ ਨਹੀਂ ਹੈਗਾ।
ਹੂੰ ਹੂੰ
ਸੰਗਤ ਦੀ ਜਿਹੜੀ ਕਮੇਟੀ ਹੈ ਇੱਥੇ ਦੀ ਪ੍ਰਬੰਧਕ, ਉਹ ਵੀ ਬਹੁਤ ਸੇਵਾ ਕਰਦੀ, ਸੰਭਾਲ ਕਰਦੀ ਆ। ਵਧੀਆ ਸਾਰੀ ਸੁੱਖ ਸਹੂਲਤਾਂ ਸੰਗਤ ਵਾਸਤੇ ਇੱਥੇ ਬਣਾਈਆਂ ਆ ਜੀ। ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਬਿਲਕੁਲ ਮਰਜ਼ਾਦਾ ਅਨੁਸਾਰ ਆ ਜੀ।
ਔਰ ਮਰਿਆਦਾ ਅਨੁਸਾਰ ਹੈ। ਜੀ।
ਹਾਂਜੀ, ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੈਂ ਸਾਡੇ ਪਿੰਡ ਭਰਮਜਾਰਾ ਮੇਰਾ ਜੀ, ਸਾਡੇ ਬਿਰਧ ਆਸ਼ਰਮ ਮਹਾਰਾਜ ਰਾਜ ਸਾਹਿਬ ਦੇ ਨਾਂ ਤੇ ਬਣਿਆ ਹੈ, ਫੱਤੂਆਣਾ ਸਾਹਿਬ ਭਰਮਜਾਰਾ ਜੀ।
ਜੀ, ਠੀਕ ਹੈ
ਉੱਥੇ ਬਜ਼ੁਰਗਾਂ ਦੀ ਸਾਂਭ ਸੰਭਾਲ ਕਰੀਦੀ ਹੈ ਤੇ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਜੀ।
ਜੀ।
ਇਸ ਕਰਕੇ ਮਹਾਰਾਜ ਨੇ ਸੇਵਾ ਬਖਸ਼ੀ, ਉਹ ਸੇਵਾ ਕਰਦੇ ਹਾਂ ਬਸ।
ਜੀ, ਵੈਸੇ ਵੀ ਕਹਿੰਦੇ ਨੇ ਰਾਜਾ ਬਲੀ ਕਰ ਭਲੀ, ਇੱਥੇ ਤਾਂ ਹਰ ਇੱਕ ਲਈ ਭਲੀ ਮੰਗੀ ਜਾਂਦੀ ਹੈ।
ਬਿਲਕੁਲ ਸਾਰਿਆਂ ਦੇ ਭਲੀ ਮੰਗਦੇ ਆ ਮਹਾਰਾਜ ਜੀ।
ਜੀ
ਮਹਾਰਾਜ ਕਰਦੇ ਵੀ ਭਲੀ ਹੈ, ਜਿਹੜਾ ਕੋਈ ਆਉਂਦਾ ਨਾ ਸ਼ਰਧਾ ਦੇ ਨਾਲ ਉਹਦੀ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਸਾਰੇ ਇਸ ਕਰਕੇ ਮਹਾਰਾਜ ਦੇ ਚਰਨਾਂ ਨਾਲ ਜੁੜੇ ਹੋਏ ਆ ਜੀ।
ਜੀ ਜੀ, ਬਹੁਤ ਸ਼ੁਕਰੀਆ ਜੀ।
ਅੱਛਾ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਔਰ ਦੱਸਿਆ ਜਾ ਰਿਹਾ ਕਿ ਚੰਦ ਹੀ ਮਿੰਟਾਂ ਵਿੱਚ ਵੀ, ਇੱਧਰ ਤਸਵੀਰ ਦਿਖਾ ਦਿਓ, ਚੰਦ ਹੀ ਮਿੰਟਾਂ ਵਿੱਚ ਦੱਸਿਆ ਜਾ ਰਿਹਾ ਕਿ ਇੱਥੇ ਸੁਖਬੀਰ ਸਿੰਘ ਬਾਦਲ ਵੀ ਪਹੁੰਚ ਰਹੇ ਆ ਔਰ ਇਹ ਮਹਿਰਮਪੁਰ ਤੋਂ ਸੰਗਤਾਂ ਪਹੁੰਚੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਵੀ ਦੱਸਿਆ ਜਾ ਰਿਹਾ ਕਿ ਥੋੜੀ ਦੇਰ ਤੇ ਪਹੁੰਚਣਾ। ਤਾਂ ਇੱਕ ਵਾਰ ਫਿਰ ਤੋਂ ਤੁਹਾਨੂੰ ਅਸੀਂ ਦੱਸ ਦਈਏ ਕਿ ਤਸਵੀਰਾਂ ਧੰਨ ਧੰਨ ਸ਼੍ਰੀ ਨਾਭ ਕੰਵਲ ਰਾਜਾ ਸਾਹਿਬ ਜੀ ਮਜਾਰੇ ਤੋਂ ਤਸਵੀਰਾਂ ਦਿਖਾ ਰਹੇ ਹਾਂ। ਸੰਗਤਾਂ ਅਕਸਰ ਹੀ ਇੱਥੇ ਬੜੀ ਸ਼ਰਧਾ ਨਾਲ ਪਹੁੰਚਦੀਆਂ, ਆਸਥਾ ਦਾ ਕੇਂਦਰ ਹੈ। ਔਰ ਇਸ ਲਾਈਵ ਨੂੰ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਫਿਰ ਅਗਲੇ ਲਾਈਵ ਦੇ ਨਾਲ ਬਹੁਤ ਜਲਦੀ ਤੁਹਾਡੇ ਕੋਲ ਹਾਜ਼ਰ ਹੁੰਨੇ। ਔਰ ਸਰਦਾਰ ਜਸਵੀਰ ਸਿੰਘ ਨੂਰਪੁਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਹੜੀ ਉਹਨਾਂ ਨੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਸਾਡੇ ਅਤੇ ਸਾਡੇ ਪਰਿਵਾਰਕ ਮੈਂਬਰਾਂ ਨਾਲ ਜਾਣਕਾਰੀ ਸਾਂਝੀ ਕੀਤੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।